ਇਹ ਵੀਰ ਮੁੰਨਾ ਵਾ ਆਪਣਾ ਨਾਂ ਦੱਸਦਾ। ਉਮਰ ਇਹਦੀ ਕਰੀਬ ਪੈਂਹਠ ਤੋਂ ਸੱਤਰ ਸਾਲ ਆ। ਲੁਧਿਆਣੇ ਚਾਂਦ ਸਿਨੇਮੇ ਦੇ ਬਾਹਰ ਘੰਟਾ ਘਰ ਰੋਡ ਦੇ ਉੱਪਰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹ ਵੀਰ ਪਿਆ। ਇਹਦਾ ਪੱਟ ਟੁੱਟਿਆ ਹੋਇਆ ਸੀ। ਤੇ ਸਾਡੀ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ, ਇਹਨੂੰ ਕੋਈ ਪਹਿਚਾਣਦਾ, ਜਾਣਦਾ, ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਜ਼ਰੂਰ ਕਰਿਓ।
ਅਸੀਂ ਇੱਧਰ ਦੀ ਜਾ ਰਹੇ ਸੀ ਬਾਬਾ ਜੀ, ਇਹ ਬੰਦੇ ਦੀ ਲੱਤ ਟੁੱਟੀ ਹੋਈ ਆ, ਵਿੱਚ ਹੀ ਲੈਟਰਿੰਗ ਬਾਥਰੂਮ ਕਰਦਾ ਪਿਆ, ਕੋਈ ਵੀ ਨਹੀਂ ਆਂਦਾ, ਕੱਲੀ ਪਾਣੀ ਦੀਆਂ ਬੋਤਲਾਂ ਪਈਆਂ, ਪ੍ਰਸ਼ਾਦੇ ਉੱਧਰ ਪਏ ਹੋਏ ਆ। ਬਾਬਾ ਤੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ? ਕੋਈ ਨਹੀਂ ਹੈ। ਪਿੰਡ ਕੌਣ ਸਾ ਹੈ? ਪਟਨਾ ਸਾਹਿਬ। ਪਟਨਾ ਸਾਹਿਬ ਦਾ ਰਹਿਣ ਵਾਲਾ ਜੀ। ਇਹਦੀ ਲੱਤ, ਕਿਹੜੀ ਲੱਤ ਟੁੱਟੀ ਆ? ਬਾਬਾ ਜੀ ਬੇਨਤੀ ਆ, ਆ ਜਾਓ। ਇਹ ਸਲੇਮ, ਆਪਾਂ ਸਲੇਮ ਟਾਬਰੀ ਜਾਂਦੇ ਆ, ਉੱਥੇ ਪਾਰਕ ਆਂਦਾ। ਕਿਹੜਾ ਪਾਰਕ? ਬਾਬਾ ਫਤਿਹ ਸਿੰਘ ਪਾਰਕ ਦੇ ਕੋਲ ਪੁਲ ਦੇ ਥੱਲੇ ਸੁੱਤਾ ਪਿਆ ਜੀ ਧੁੱਪ ਦੇ ਵਿੱਚ। ਬੜਾ ਹੀ ਲੋੜਵੰਦ ਆ ਬਾਬਾ ਜੀ। ਉਹਦੀ ਲੱਤ ਟੁੱਟੀ ਹੋਈ ਆ, ਪਿਸ਼ਾਬ ਵਿੱਚ ਹੀ ਕਰੀ ਜਾਂਦਾ, ਬਾਥਰੂਮ ਵਿੱਚ ਹੀ ਕਰੀ ਜਾਂਦਾ, ਲੈਟਰਿਨ ਵਿੱਚ ਹੀ ਕਰੀ ਜਾਂਦਾ। ਬਸ ਬਾਬਾ ਜੀ ਬੇਨਤੀ ਆ, ਆ ਜਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਜਿਹੜੇ ਵੀਰ ਨੂੰ ਤੁਸੀਂ ਦੇਖਦੇ ਹੋ, ਇਹ ਵੀਰ ਮੁੰਨਾ ਵਾ ਆਪਣਾ ਨਾਂ ਦੱਸਦਾ, ਆਪਣੇ ਬਾਪ ਦਾ ਨਾਮ ਆਲਮਦੀਨ ਦੱਸਦਾ। ਉਮਰ ਇਹਦੀ ਕਰੀਬ ਪੈਂਹਠ ਤੋਂ ਸੱਤਰ ਸਾਲ ਆ। ਲੁਧਿਆਣੇ ਚਾਂਦ ਸਿਨੇਮੇ ਦੇ ਬਾਹਰ ਘੰਟਾ ਘਰ ਰੋਡ ਦੇ ਉੱਪਰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹ ਵੀਰ ਪਿਆ। ਇਹਦਾ ਪੱਟ ਟੁੱਟਿਆ ਹੋਇਆ ਸੀ। ਇਹ ਸਾਡਾ ਭਰਾ ਆਪਣੇ ਆਪ ਨੂੰ ਦੱਸਦਾ ਵੀ ਮੈਂ ਬਿਹਾਰ ਦਾ ਰਹਿਣ ਵਾਲਾ, ਸਾਡੇ ਗੁਰਾਂ ਦੇ ਜਨਮ ਸਥਾਨ ਬਿਹਾਰ ਦਾ। ਤੇ ਇਹ ਵੀਰ ਰੁੜ ਰੁੜ ਕੇ ਚੱਲਣ ਲਈ ਮਜਬੂਰ ਸੀ। ਕਿੰਨੇ ਦਿਨ ਹੋ ਗਏ ਇੱਥੇ ਪਿਆ, ਤੜਫ ਰਿਹਾ। ਲੋਕ ਕੋਲ ਦੀ ਨਿਕਲੀ ਜਾਂਦੇ ਆ, ਦੇਖਣ ਵਾਲੇ ਦੇਖ ਕੇ ਲੰਘੀ ਜਾਂਦੇ ਆ, ਸੋਚਣ ਵਾਲੇ ਸੋਚ ਕੇ ਵੀ ਲੰਘੀ ਜਾਂਦੇ ਆ ਵੀ ਇਹਨੂੰ ਕੋਈ ਹੋਰ ਚੱਕ ਲਊਗਾ, ਤੇ ਪੁੱਛਣ ਵਾਲੇ ਪੁੱਛ ਕੇ ਵੀ ਲੰਘ ਜਾਂਦੇ ਆ ਵੀ ਕੀ ਹੋਇਆ ਤੈਨੂੰ। ਪਰ ਪਤਾ ਨਹੀਂ ਕਿੰਨੇ ਕੁ ਦੁੱਖ ਇਸ ਵੀਰ ਨੇ, ਤਕਲੀਫ ਆ ਜਿਹੜੀ ਇਸ ਵੀਰ ਨੇ ਉੱਥੇ ਕੱਟੀ ਆ, ਕਿਉਂਕਿ ਪੱਟ ਟੁੱਟਿਆ ਹੋਇਆ ਸੀ। ਜਦੋਂ ਹਿੱਲਦਾ ਸੀ ਮਾੜਾ ਜਿਹਾ ਤੇ ਚੀਕਾਂ ਹੀ ਪੈਂਦੀਆਂ ਸੀ। ਧੰਨਵਾਦ ਆ ਬਾਈ ਇਕਬਾਲ ਸਿੰਘ ਦਾ, ਜਿਹਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਜਾਣਕਾਰੀ ਦਿੱਤੀ। ਤਾਂ ਫਿਰ ਸਾਡੀ ਟੀਮ ਉੱਥੋਂ ਮੁੰਨਾ ਆਲਮਦੀਨ ਨੂੰ ਉੱਥੋਂ ਲੈ ਕੇ ਆਏ। waheguru ਕਿਰਪਾ ਕਰਨ, ਹੁਣ ਜੇਰੇ ਇਲਾਜ ਆ ਵੀਰ, ਠੀਕ ਹੋ ਜਾਵੇ ਤੇ ਆਪਣੇ ਸ਼ਹਿਰ ਪਟਨੇ ਆਪਣੇ ਵਾਪਸ ਆਪਣੇ ਪਰਿਵਾਰ ਦੇ ਵਿੱਚ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ ਵੀਰ ਦਾ ਘਰ ਪਰਿਵਾਰ ਲੱਭਣ ਦੀ ਵੀ। ਤੇ ਵੀਰ ਜਿੱਥੋਂ ਮਿਲਿਆ ਉਸ ਪਾਰਕ ਦਾ ਨਾਂ ਸਾਹਿਬਜ਼ਾਦਾ ਫਤਿਹ ਸਿੰਘ ਪਾਰਕ ਆ। ਤੇ ਉੱਥੇ ਬਹੁਤ ਸਾਰੇ ਲੋਕ ਹੋਰ ਵੀ ਸੀ ਜਿਹੜੇ ਆਸੇ-ਪਾਸੇ ਸੈਰਾਂ ਕਰਦੇ ਸੀ, ਘੁੰਮਦੇ ਸੀ, ਦੇਖਦੇ ਸੀ। ਤੇ ਕਿੰਨੇ ਦਿਨਾਂ ਤੋਂ ਇਹ ਵੀਰ ਉੱਥੇ ਪਿਆ ਤ.ੜ.ਫ ਰਿਹਾ ਸੀ। ਤੇ ਸਾਡੀ ਬੇਨਤੀ ਆ ਵੀ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ, ਇਹਨੂੰ ਕੋਈ ਪਹਿਚਾਣਦਾ, ਜਾਣਦਾ, ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਜ਼ਰੂਰ ਕਰਿਓ। ਤੇ ਜੇ ਕੋਈ ਨਹੀਂ ਜਾਣਦਾ, ਪਹਿਚਾਣਦਾ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਆਪਾਂ ਨੂੰ ਇਹਦਾ ਕੋਈ ਜਾਣਕਾਰ ਰਿਸ਼ਤੇਦਾਰ ਮਿਲ ਜਾਵੇ। ਬਹੁਤ ਬਹੁਤ ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
कब टूटी है लात?
उन्नीस सौ चौरासी में।
क्या हो गया था?
अरे गाड़ी पास करवाने जा रहे थे ट्रक के, अब ट्रक जो खाली गाड़ी मार दिया धक्का।
अब यहाँ क्या क्यों पड़े हुए, क्या हो गया?
क्या करूँ, मैं पड़ा रहूँ ऐसे।
हैं?
मजबूरी में पड़ा हूँ।
नहीं, अब तुरा नहीं जाता?
मैं।
ਮੈਂ ਇਹਨੂੰ ਕਾਫੀ ਮਹੀਨਿਆਂ ਤੋਂ ਦੇਖ ਰਿਹਾ। ਇਹਨੂੰ ਕੋਈ ਕਦੇ ਕੋਈ ਪਾਣੀ ਲਿਆ ਦਿੰਦਾ, ਇਹ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ। ਇਹਨੂੰ ਜੇ ਕੋਈ ਰੋਟੀ ਦੇ ਗਿਆ ਤੇ ਦੇ ਗਿਆ, ਨਹੀਂ ਇਹ ਭੁੱਖਾ ਹੀ ਪਿਆ ਰਹਿੰਦਾ।
ਜਿਹੜੀ ਸੱਟ ਲੱਗੀ ਹੈ, ਕਿੰਨੇ ਚਿਰ ਤੋਂ ਲੱਗੀ ਹੈ?
ਜਿਹੜੀ ਸੱਟ ਲੱਗੀ ਹੈ ਇਹਦੇ ਬਾਰੇ 'ਚ ਮੈਨੂੰ ਪਤਾ ਨਹੀਂ, ਕਾਫੀ ਸਮੇਂ ਤੋਂ ਇਹ ਨਾ ਹੀ ਤੁਰ ਰਿਹਾ, ਨਾ ਹੀ ਇੱਧਰ ਉੱਧਰ ਜਾ ਰਿਹਾ, ਬਸ ਰੁੜ ਰੜ ਕੇ ਕਦੀ ਕਿਸੇ ਪਾਸੇ, ਕਦੀ ਉੱਧਰਲੇ ਪਾਸੇ, ਕਦੀ ਇੱਧਰਲੇ ਪਾਸੇ ਰੁੜ ਰੜ ਕੇ ਹੌਲੀ ਹੌਲੀ ਟ੍ਰੈਫਿਕ ਦੇਖ ਕੇ ਆਪਣਾ ਪਾਸੇ ਆਸੇ ਹੋ ਜਾਂਦਾ।
ਪਹਿਲਾਂ ਕੀ ਕਰਦਾ ਸੀ, ਤੁਹਾਨੂੰ ਪਤਾ ਜੀ ਇਹ ਕਿੱਥੇ?
ਇਹ ਪਹਿਲਾਂ ਕੋਈ ਮਿਹਨਤ ਮਜ਼ਦੂਰੀ ਵਾਲਾ ਹੀ ਬੰਦਾ ਹੈ, ਕੋਈ ਲੇਬਰ ਵਾਲਾ ਹੀ ਹੈ।
ਅੱਛਾ, ਅੱਛਾ।
ਯਾਨੀ ਕਿ ਵੀ ਮੰਨ ਲਓ ਕੋਈ ਕਿਸੇ ਪਾਸੋਂ ਫੇਟ ਵੱਜ ਗਈ ਕਿਸੇ ਗੱਡੀ 'ਚ ਜਾਂ ਕਿਸੇ ਨੇ ਨਹੀਂ ਰੋਕੀ, ਚਲੋ ਉਵੇਂ ਨਾ ਇਲਾਜ ਕਰਾ ਕਰ ਕਰਵਾਇਆ, ਨਾ ਕਰ ਪਾਇਆ, ਨਾ ਕੋਈ ਇਹਨੂੰ ਕਿਸੇ ਦੀ ਸਹੂਲਤ ਮਿਲੀ, ਬਸ
ਇਹ ਮਤਲਬ ਇਹਨੂੰ ਹਸਪਤਾਲ ਨਹੀਂ ਕੋਈ ਲੈ ਕੇ ਗਿਆ ਇੱਥੋਂ, ਮੰਨ ਲਓ ਵੀ ਹਸਪਤਾਲ?
ਕੁਛ ਨਹੀਂ, ਕੋਈ ਨਹੀਂ, ਕੁਛ ਨਹੀਂ, ਕੋਈ ਨਹੀਂ ਲੈ ਕੇ ਗਿਆ।
ਤੁਹਾਨੂੰ ਮੇਰਾ ਨੰਬਰ ਤੇ ਫੋਨ ਆ ਰਿਹਾ।